ਪਤੀ ਪਤਨੀ ਦੇ ਚੁੱਟਕਲੇ ਜ਼ਿਆਦਾ ਸਵਾਦੀ ਹੁੰਦੇ ਨੇ। ਸੋਫੇ ਤੇ ਬੈਠੇ ਰਿਲੈਕਸ ਮੂਡ ਵਿੱਚ ਹੈਗੇ ਸਨ ਤਾਂ ਪਤਨੀ ਕਹਿਣ ਲੱਗੀ, ਤੁਸੀਂ ਕਦੇ ਸੋਚਿਆ ਮੇਰਾ ਵਿਆਹ ਕਿਸੇ ਹੋਰ ਨਾਲ ਹੋ ਜਾਂਦਾ? ਤੇ ਪਤੀ ਕਹਿਣ ਲੱਗਿਆ, ਮੈਂ ਕਦੇ ਕਿਸੇ ਦਾ ਬੁਰਾ ਨਹੀਂ ਸੋਚਿਆ। ਇੰਜ ਹਾਸੇ ਮਾਹੌਲ ਮਾਹੌਲ ਸੀ ਹਾਸੇ ਦਾ। ਤੇ ਪਤਨੀ ਕਹਿਣ ਲੱਗੀ, ਅੱਛਾ ਫਿਰ ਇਹ ਦੱਸੋ ਕਿ ਜੇ ਤੁਹਾਨੂੰ ਹੁਣ ਮੌਕਾ ਮਿਲੇ ਤਾਂ ਤੁਸੀਂ ਕਿਹੜੀਆਂ ਪੰਜ ਕੁੜੀਆਂ ਨਾਲ ਵਿਆਹ ਕਰਾਉਣਾ ਚਾਹੋਗੇ? ਤੇ ਪਤੀ ਕਹਿਣ ਲੱਗਾ, ਤੂੰ ਹੀ ਦੱਸ ਪਹਿਲਾਂ। ਤੇ ਪਤਨੀ ਕਹਿਣ ਲੱਗੀ, ਮੈਂ ਤਾਂ ਸਲਮਾਨ ਖਾਨ, ਸ਼ਾਹਰੁਖ ਖਾਨ, ਅਕਸ਼ੇ ਕੁਮਾਰ, ਰਣਵੀਰ ਸਿੰਘ ਤੇ ਰਿਤਿਕ ਰੋਸ਼ਨ, ਉਹਨਾਂ ਨਾਲ ਵਿਆਹ ਕਰਾਉਣਾ ਪਸੰਦ ਕਰਾਂਗੀ ਜੇ ਮੈਨੂੰ ਹੁਣ ਮੌਕਾ ਮਿਲੇ। ਅੱਛਾ ਤੁਸੀਂ ਦੱਸੋ। ਤਾਂ ਪਤੀ ਕਹਿੰਦਾ, ਮੈਂ ਤਾਂ ਜਾਂ ਤੇਰੀ ਭੈਣ ਨਾਲ, ਜਾਂ ਤੇਰੀ ਮਾਸੀ ਦੀ ਕੁੜੀ ਨਾਲ, ਜਾਂ ਤੇਰੀ ਸਹੇਲੀ ਨਾਲ, ਤੇ ਜਾਂ ਫਿਰ ਜਿਹੜੀ ਬੱਚੇ ਦੀ ਟੀਚਰ ਹੈ ਉਹਦੇ ਨਾਲ, ਤੇ ਜਾਂ ਗੁਆਂਢਣ ਨਾਲ। ਮਰਦ ਕਿੰਨੇ ਸਿੰਪਲ ਮਾਈਂਡਡ ਹੁੰਦੇ ਨੇ ਔਰ ਪ੍ਰੈਕਟੀਕਲ ਗੱਲ ਕਰਦੇ ਨੇ ਹਮੇਸ਼ਾ। ਅਸਲੀ ਜਿਹੜਾ ਰਿਸ਼ਤਾ ਹੈ ਨਾ ਪਤੀ ਪਤਨੀ ਦਾ, ਉਹ ਸਿਰਫ ਤੇ ਸਿਰਫ ਵਿਸ਼ਵਾਸ ਬੁਨਿਆਦ ਹੈ। ਇੱਕ ਦੂਜੇ ਦਾ ਵਿਸ਼ਵਾਸ, ਪਿਆਰ, ਸਤਿਕਾਰ, ਇਹ ਚੀਜ਼ਾਂ ਹੁੰਦੀਆਂ ਨੇ। ਤੇ ਪਤਨੀ ਕਹਿਣ ਲੱਗੀ ਕਿ ਮੇਰਾ ਤੁਹਾਡੇ ਤੇ ਪੂਰਾ ਵਿਸ਼ਵਾਸ ਹੈ, ਤੇ ਮੇਰਾ ਤੇ ਤੁਹਾਡਾ ਜਿਹੜਾ ਵਿਸ਼ਵਾਸ ਦਾ ਰਿਸ਼ਤਾ ਹੈ ਨਾ, ਉਹ ਇੰਜ ਹੈ ਜਿਵੇਂ ਮੇਰੇ ਵਿਸ਼ਵਾਸ ਦਾ ਤੇ ਤੁਹਾਡੀਆਂ ਹੱਡੀਆਂ ਦਾ ਰਿਸ਼ਤਾ ਹੈ। ਜੇ ਮੇਰਾ ਵਿਸ਼ਵਾਸ ਟੁੱਟਿਆ ਤਾਂ ਤੁਹਾਡੀਆਂ ਹੱਡੀਆਂ ਵੀ ਟੁੱਟਣਗੀਆਂ। ਵਕੀਲ ਨੇ ਇੱਕ ਔਰਤ ਨੂੰ ਪੁੱਛਿਆ ਕਿ ਕਤਲ ਦੀ ਰਾਤ ਤੁਹਾਡੇ ਪਤੀ ਦੇ ਆਖਰੀ ਸ਼ਬਦ ਕੀ ਸਨ? ਕਤਲ ਦੀ ਰਾਤ ਤੁਹਾਡੇ ਪਤੀ ਦੇ ਆਖਰੀ ਲਫ਼ਜ਼ ਕੀ ਸਨ? ਤਾਂ ਔਰਤ ਪਤਨੀ ਕਹਿਣ ਲੱਗੀ, ਮੇਰੀ ਐਨਕ ਕਿੱਥੇ ਹੈ ਸੰਗੀਤਾ? ਤਾਂ ਵਕੀਲ ਸਾਹਿਬ ਕਹਿਣ ਲੱਗੇ ਕਿ ਇਹਦੇ ਵਿੱਚ ਕਿਹੜੀ ਗੱਲ ਹੈ? ਤਾਂ ਪਤਨੀ ਕਹਿਣ ਲੱਗੀ, ਮੇਰਾ ਨਾਮ ਰੰਜਨਾ ਹੈ।
ਇੱਕ ਪ੍ਰੇਮੀ ਗਿਆ ਆਪਣੀ ਪ੍ਰੇਮਿਕਾ ਵਾਸਤੇ ਕੋਈ ਸਾੜੀ ਲੈਣ ਵਾਸਤੇ। ਸਾੜੀ ਲੈਣ ਲੱਗਿਆ ਤੇ ਉਹ ਦੁਕਾਨਦਾਰ ਨੇ ਉਹਦੀ ਕੀਮਤ ਦੱਸੀ ਪੰਜ ਹਜ਼ਾਰ, ਤੇ ਉਹਦੇ ਮੂੰਹ ਵਿੱਚੋਂ ਨਾ ਸੀਟੀ ਨਿਕਲ ਗਈ। ਉਹਨੇ ਕੋਈ ਹੋਰ ਵਧੀਆ ਜਿਹੀ ਸਾੜੀ ਦੇਖਣ ਵਾਸਤੇ ਪ੍ਰਾਈਸ ਪੁੱਛੀ ਤਾਂ ਦੁਕਾਨਦਾਰ ਕਹਿੰਦਾ ਇਹਦੀ ਕੀਮਤ ਦੋ ਸੀਟੀਆਂ ਹੈ। ਸੀਟੀਆਂ ਦੀ ਗੱਲ ਸ਼ੁਰੂ ਕੀਤੀ ਹੈ, ਭੂਮਿਕਾ ਬੰਨ੍ਹੀ ਹੈ ਮੈਂ ਇੱਕ ਹੋਰ ਚੁਟਕਲਾ ਸੁਣਾਉਣ ਵਾਸਤੇ। ਅਸਲ ਵਿੱਚ ਨਾ ਪਤਨੀਆਂ ਜਾਂਦੀਆਂ ਨੇ ਪੇਕੇ, ਤੇ ਆਮ ਤੌਰ ਤੇ ਅਸੀਂ ਕਹਿੰਦੇ ਹਾਂ ਜੀ ਪੇਕੇ ਗਈ ਤੇ ਬ- ਬੰਦਿਆਂ ਦੀ ਮੌਜ ਹੈ ਜੀ, ਭੰਗੜਾ ਪਾ ਰਹੇ ਨੇ ਜੀ, ਮੌਜਾਂ ਕਰ ਰਹੇ ਨੇ ਜੀ। ਇੰਜ ਹੁੰਦਾ ਨਹੀਂ ਹੈ, ਇਹ ਸਿਰਫ ਚੁਟਕਲਿਆਂ ਵਿੱਚ ਹੈ। ਅਸਲੀ ਗੱਲ ਇਹ ਹੁੰਦੀ ਹੈ ਕਿ ਘਰ ਭੂਤ ਬੰਗਲਾ, ਰਸੋਈ ਕਬਾੜੀਏ ਦਾ ਕ- ਦੁਕਾਨ, ਹਰ ਚੀਜ਼ ਉਲਟੀ ਸਿੱਧੀ ਹੋਈ ਪਈ ਹੁੰਦੀ ਹੈ। ਇੱਥੋਂ ਤੱਕ ਕਿ ਪਤਨੀ ਉੱਥੋਂ ਪੇਕਿਓਂ ਫੋਨ ਕਰਕੇ ਕਹਿੰਦੀ ਆ, ਬੱਚਿਆਂ ਦੇ ਅੰਡਰਵੀਅਰ ਖੱਬੇ ਪਾਸੇ ਜੇ, ਵੱਡਿਆਂ ਦੇ ਸੱਜੇ ਪਾਸੇ, ਫੇਰ ਨਾ ਕਹਿਣਾ ਕਿ ਦਫ਼ਤਰ ਜਾ ਕੇ ਘੁੱਟਣ ਮਹਿਸੂਸ ਹੋਈ ਸੀ। ਹੁਣ ਪਤਨੀ ਪੇਕੇ ਚਲੀ ਗਈ ਤੇ ਆਦਮੀ ਨੇ ਕੀ ਕੀਤਾ ਜੀ, ਪ੍ਰੈਸ਼ਰ ਕੁੱਕਰ ਦੇ ਵਿੱਚ ਚਾਹ ਬਣਾਉਣ ਲੱਗਿਆ। ਪ੍ਰੈਸ਼ਰ ਕੁੱਕਰ ਵਿੱਚ ਚਾਹ ਬਣਾ ਕੇ ਉਹਦੀ ਫੋਟੋ ਲਈ ਤੇ ਆਪਣੇ ਸਾਰੇ ਦੋਸਤਾਂ ਨੂੰ ਭੇਜਤੀ। ਪਹਿਲੇ ਨੂੰ ਕਹਿੰਦਾ, ਦੱਸ ਕਿੰਨੀਆਂ ਸੀਟੀਆਂ ਮਰਾਵਾਂ? ਉਹ ਕਹਿੰਦਾ, ਲੈ ਪ੍ਰੈਸ਼ਰ ਕੁੱਕਰ ਵਿੱਚ ਤਾਂ ਪਹਿਲਾਂ ਹੀ ਸੀਟੀ ਲੱਗੀ ਹੋਈ ਹੈ। ਦੂਜੇ ਨੇ ਕਿਹਾ ਬਈ ਇਸ ਤਰ੍ਹਾਂ ਕਰ, ਦੂਜੇ ਨੇ ਕਿਹਾ ਕਿ ਬੇਵਕੂਫ, ਚਾਹ ਪ੍ਰੈਸ਼ਰ ਕੁੱਕਰ ਵਿੱਚ ਨਹੀਂ ਬਣਾਈ ਦੀ, ਕੜਾਹੀ ਵਿੱਚ ਬਣਾਈ ਦੀ ਹੈ। ਤੇ ਤੀਜਾ ਕਹਿੰਦਾ ਕਿ ਇੱਕ ਘੰਟਾ ਚਾਹ ਨੂੰ ਪਹਿਲਾਂ ਸੋਕ ਹੋਣ ਦੇ, ਫਿਰ ਬਾਅਦ ਵਿੱਚ ਦੋ ਜਾਂ ਤਿੰਨ ਸੀਟੀਆਂ ਵੱਜਣ ਫਿਰ ਬਣਾ ਲਈ। ਚੌਥਾ ਕਹਿੰਦਾ ਚੁੱਪ ਕਰਕੇ ਵਿੰਡੋ ਖੋਲ, ਵਿੰਡੋ ਖੋਲ ਕੇ ਸੀਟੀ ਮਾਰ, ਗੁਆਂਢਣ ਆ ਕੇ ਚਾਹ ਦੇ ਜਾਏਗੀ। ਜ਼ਿੰਦਗੀ ਦਾ ਜ਼ਿੰਦਗੀ ਦਾ ਅਗਰ ਸਭ ਤੋਂ ਵੱਡਾ ਫੈਸਲਾ ਕਰਨਾ ਹੋਵੇ ਮਰਦਾਂ ਨੇ, ਤਾਂ ਮੈਂ ਉਹਨਾਂ ਨੂੰ ਇੱਕ ਐਡਵਾਈਸ ਦੇਣੀ ਚਾਹੁੰਦਾ। ਜ਼ਿੰਦਗੀ ਦਾ ਸਭ ਤੋਂ ਵੱਡਾ ਫੈਸਲਾ ਕਰਨਾ ਹੈ ਤਾਂ ਪਹਿਲਾਂ ਆਪਣੇ ਦਿਲ ਦੀ ਸੁਣੋ, ਫਿਰ ਆਪਣੇ ਦੋਸਤਾਂ ਦੀ ਸੁਣੋ, ਦੋਸਤਾਂ ਕੋਲੋਂ ਸਲਾਹ ਲਓ, ਫਿਰ ਉਹਦੇ ਪਲੱਸ ਪੁਆਇੰਟ ਦੇਖੋ, ਫਿਰ ਉਹਦੇ ਨੈਗੇਟਿਵ ਪੁਆਇੰਟ ਦੇਖੋ, ਫਿਰ ਤੁਹਾਡੇ ਕੋਲ ਜਿਹੜਾ ਤਜਰਬਾ ਹੈ ਉਹਦੇ ਆਧਾਰ ਤੇ, ਤੇ ਆਖਰ ਵਿੱਚ ਆਪਣੀ ਪਤਨੀ ਜਿਵੇਂ ਕਹਿੰਦੀ ਹੈ ਉਂਝ ਕਰੋ, ਖੁਸ਼ ਰਹੋਗੇ, ਖੁਸ਼ਹਾਲ ਰਹੋਗੇ, ਹੱਸਦੇ ਰਹੋ, ਵਸਦੇ ਰਹੋ।